ਅੱਗੇ ਜੀ ਕਿਸੇ ਨੇ ਵੀ ਕੋਈ ਪ੍ਰੋਗਰਾਮ ਆਉਣਾ, ਆਪਣੇ ਘਰਾਂ ਦੇ ਵਿੱਚ ਹੋਣਾ, ਆਪਾਂ ਆਪਦੇ ਘਰ ਦੇ ਵਿੱਚ ਹੀ ਮਨਾਉਂਦੇ ਸੀ। ਜਿਵੇਂ ਵਿਆਹ ਹੋ ਗਿਆ, ਕੋਈ ਵੀ ਕੋਈ ਅਖੰਡ ਪਾਠ ਹੋ ਗਿਆ, ਕੁਛ ਵੀ ਹੋਇਆ, ਆਪਾਂ ਆਪਦੇ ਘਰਾਂ ਦੇ ਵਿੱਚ ਕਹਿੰਦੇ ਹੁੰਦੇ ਖੁਸ਼ੀਆਂ ਮਨਾਉਂਦੇ ਸੀਗੇ। ਦੇਖੋ ਨਾ ਤਾਂ ਹੁਣ ਘਰਾਂ ਦੇ ਵਿੱਚ ਵਿਹੜੇ ਰਹੇ ਹੈਗਾ, ਕੋਠੀਆਂ ਪਾ ਲਈਆਂ, ਅੱਗੇ ਤਾਂ ਕਮਰੇ ਹੁੰਦੇ ਸੀ, ਫਿਰ ਵੀ ਵਿਹੜਾ ਬਚ ਜਾਂਦਾ ਸੀਗਾ, ਹੈ ਨਾ। ਅਤੇ ਹੁਣ ਜਿਹੜੇ ਵੀ ਕੋਈ ਆਪਾਂ ਕੰਮ ਕਰਨਾ, ਸਭ ਪੈਲਸ ਵਿੱਚ ਕਰਦੇ ਹਾਂ। ਠੀਕ ਹੈ ਜੀ, ਵੀ ਕਹਿੰਦੇ ਦੇਸ਼ ਤਰੱਕੀ ਕਰਦਾ ਅਤੇ ਨਵੀਂ ਚੀਜ਼ ਕਰਦਾ ਕੋਈ, ਪਰ ਇਹ ਚੀਜ਼ਾਂ ਜਿਹੜੀਆਂ ਬਣ ਗਈਆਂ, ਇਹ ਕੋਈ ਬਹੁਤੀ ਵੀ ਚੰਗੀ ਗੱਲ ਨਹੀਂ ਹੈਗੀ। ਦੇਖ ਅੱਗੇ ਅਗਲੇ ਨੇ ਪਿੰਡ ਆਉਣਾ, ਕਿੰਨਿਆਂ ਦੇ ਨਾਲ ਮਿਲ ਕੇ ਜਾਣਾ, ਕੋਈ ਹੋਰ ਮਾਮਾ ਫੁੱਫੀ ਜਿਹੜਾ ਵੀ ਕੋਈ ਰਿਸ਼ਤੇਦਾਰ ਹੁੰਦੀ ਗਾਹਾਂ, ਸਾਰਿਆਂ ਦਾ ਰਿਸ਼ਤੇਦਾਰੀ ਹੁੰਦੀ ਸੀ ਪਿੰਡ ਦੇ ਵਿੱਚ, ਹੈ ਨਾ, ਸਾਰਿਆਂ ਨੂੰ ਮਿਲ ਕੇ ਜਾਣਾ, ਬੜਾ ਮਨ ਖੁਸ਼ ਹੋਣਾ ਅਤੇ ਗੱਲਾਂ ਬਾਤਾਂ ਕਰਨੀਆਂ, ਹੈ ਨਾ, ਕਿੰਨੀ ਖੁਸ਼ੀ ਹੋ ਜਾਂਦੀ ਸੀ। ਹੁਣ ਦੇਖੋ ਪੈਲਸ ਵਿੱਚ ਜਾਂਦਾ ਬੰਦਾ, ਬਾਹਲੇ ਤੋਂ ਬਾਹਲਾ ਤਿੰਨ ਕੁ ਘੰਟੇ ਅਟਕਦਾ ਉੱਥੇ, ਸ਼ਗਨ ਦਿੰਦਾ, ਖਾ ਪੀ ਕੇ ਮੁੜ ਪੈਂਦਾ। ਇਸ ਕਰਕੇ ਜਿਹੜੀ ਇਹ ਤਰੱਕੀ ਆ, ਕੋਈ ਬਾਹਲੀ ਚੰਗੀ ਗੱਲ ਨਹੀਂ ਹੈਗੀ। ਦੇਖੋ ਤੁਸੀਂ, ਦੁਬਾਰੇ ਦੁਨੀਆ ਨੇ ਇਵੇਂ ਵਾਪਸ ਮੁੜ ਕੇ ਆਉਣਾ, ਫੇਰ ਦੁਬਾਰੇ ਉਨੀਆਂ ਖੁਸ਼ੀਆਂ ਹੋਣੀਆਂ ਨੇ। ਇੱਕ ਵਾਰ ਤਾਂ ਮੱਛੀ ਵਾਂਗੂ ਕਹਿੰਦੇ ਆ ਪੱਥਰ ਚੱਟ ਕੇ ਮੁੜਨਾ ਹੀ ਮੁੜਨਾ। ਠੀਕ ਆ ਜੀ, ਜੇ ਮੇਰੀ ਵੀਡੀਓ ਵਧੀਆ ਲੱਗੀ ਤਾਂ ਕਮੈਂਟ, ਸ਼ੇਅਰ, ਘੰਟੀ ਵਾਲਾ ਬਟਨ ਜ਼ਰੂਰ ਦਬਾ ਲਿਆ ਕਰੋ। ਠੀਕ ਹੈ ਜੀ।